ਭਗਵੰਤ ਮਾਨ, ਤੂੰ ਕਿੱਥੇ ਹੈ? ਕਿੱਥੇ ਤੇ ਮਾਵਾਂ ਰੋ ਰਹੀਆਂ? ਤੂੰ ਇੱਥੇ ਪਟਿਆਲੇ ਆ ਕੇ ਤੂੰ ਮਾਵਾਂ ਦੇ ਬੱਚੇ ਮਾਰ ਦਿੱਤੇ।
ਸਾਡੇ ਬੱਚੇ ਵੀ ਪੜ੍ਹਦੇ ਨੇ, ਅਸੀਂ ਵੀ ਉਹਨਾਂ ਨੂੰ ਆਪਣੇ ਹੱਥੀਂ ਤਿਆਰ ਕਰਕੇ ਭੇਜਦੇ ਹਾਂ, ਵੇਟ ਕਰਦੇ ਹਾਂ ਦੁਪਹਿਰ ਨੂੰ ਕਿ ਬੱਚੇ ਪੰਜ ਮਿੰਟ ਵੀ ਲੇਟ ਹੋ ਜਾਣ ਤਾਂ ਸਾਡੀ ਜਾਨ ਨਿਕਲ ਜਾਂਦੀ ਹੈ।
ਦੋ ਲੱਖ ਰੁਪਏ ਬੋਲੋ, ਅਸੀਂ ਕਰੋੜ ਰੁਪਏ ਤੁਹਾਨੂੰ ਦਿੰਦੇ, ਤੁਸੀਂ ਆ ਕੇ ਖੜੇ ਹੋ, ਮਾਰੋ ਆਪਣੇ ਆਪ ਨੂੰ।
ਮਾੜੇ ਸਿਸਟਮ ਨੇ, ਮਾੜੀਆਂ ਸਰਕਾਰਾਂ ਨੇ ਪੂਰਾ ਪਰਿਵਾਰ ਹੀ ਖਤਮ ਕੀਤਾ ਹੈ।
ਬਿਲਕੁਲ ਕਰੋੜ ਕਰੋੜ ਕੀ, ਅਸੀਂ ਸਾਰੀ ਜਨਤਾ, ਹਰ ਇੱਕ ਬੰਦਾ ਤੁਹਾਨੂੰ ਇੱਕ ਇੱਕ ਲੱਖ ਰੁਪਏ ਦੇਗਾ। ਪੂਰਾ ਪੰਜਾਬ ਆ ਕੇ ਇੱਥੇ ਫੜ ਕੇ ਉਹਨਾਂ ਨੂੰ ਇੱਥੇ ਸਜ਼ਾ ਦਿਓ। ਆਪਾਂ ਚੁਣੌਤੀ ਦੇ ਰਹੇ ਹਾਂ ਪੰਜਾਬ ਦੀ ਸਾਰੀ ਔਰਤਾਂ, ਜਦੋਂ ਅਸੀਂ ਦੁਰਗਾ ਚੰਡੀ ਬਣ ਗਏ ਤੇ ਤੁਹਾਡੇ ਜਿਹੇ ਕਿਸੇ ਨੂੰ ਟਿਕਣ ਨਹੀਂ ਦੇਵਾਂਗੇ।
ਮੇਰੇ ਸਮਾਣੇ ਦੇ ਭਰਾਵਾਂ ਦੇ ਭੈਣਾਂ ਦੇ ਵਾਪਰਿਆ, ਪਰਮਾਤਮਾ ਕਰੇ ਕਿਤੇ ਇਹੀ ਜਿਹੀ ਬਿਪਤਾ ਕਿਸੇ ਪਰਿਵਾਰ ਤੇ ਨਾ ਪਵੇ।
ਦੇ ਬੱਚੇ, ਸਾਰੇ ਪੰਜਾਬ ਦੇ ਬੱਚੇ, ਤੁਸੀਂ ਪਹਿਲੇ ਗੋਲੀਆਂ ਮਾਰ ਦਿਓ। ਕਿਸੇ ਦੇ ਬੱਚਿਆਂ ਨੂੰ ਗੋਲੀਆਂ ਮਾਰੋ, ਕਿਸੇ ਨੂੰ ਐਕਸੀਡੈਂਟ ਤੇ ਮਾਰ ਦਿਓ, ਕਿਸੇ ਨੂੰ ਇਲੈਕਟ੍ਰਿਕ ਸ਼ੌਕ ਦੇ ਕੇ ਮਾਰ ਦਿਓ।
ਇਹ ਕਹਿੰਦੇ ਨੇ ਕਿ ਤੂੜੀ ਵਾਂਗੂ ਭਰੇ ਹੋਏ ਨੇ ਬੱਚੇ। ਕੱਲ ਡੀਸੀ ਸਾਹਿਬ ਆਏ, ਅੰਦਰ ਲੈ ਗਏ ਪੇਰੈਂਟਸ ਨੂੰ। ਸਾਨੂੰ ਕੋਈ ਦੁੱਖ ਨਹੀਂ ਹੈਗਾ, ਬੈਠੋ, ਗੱਲਬਾਤ ਕਰੋ, ਲੇਕਿਨ ਸੋਲੂਸ਼ਨ ਤਾਂ ਕੱਢ ਦੋ, ਇਨਸਾਫ ਤਾਂ ਦੇ ਦੋ।
ਸਾਨੂੰ ਪਤਾ ਹੈ ਉਹ ਪਟਿਆਲੇ ਘੁੰਮ ਰਹੇ ਨੇ, ਸਾਹਮਣੇ ਘੁੰਮ ਰਹੇ ਨੇ, ਮਗਰ ਕਹਿੰਦੇ ਅਸੀਂ ਅਰੈਸਟ ਨਹੀਂ ਕਰ ਸਕਦੇ। ਤੇ ਤੁਹਾਨੂੰ ਲੱਗਦਾ ਹੈ ਤੁਹਾਨੂੰ ਚੰਡੀ ਬਣੇ ਬਗੈਰ ਤੁਹਾਨੂੰ ਇਨਸਾਫ ਮਿਲੇਗਾ? ਨਹੀਂ। ਅੱਜ ਉਹ ਬੱਚੇ ਜਿਹੜੇ ਗਏ ਨਾ, ਉਹਨਾਂ ਨੂੰ ਇਨਸਾਫ ਦਿਲਾਉਣ ਲਈ ਤੁਹਾਨੂੰ ਚੰਡੀ ਬਣਨਾ ਪਏਗਾ। ਸਭ ਤੋਂ ਪਹਿਲੇ ਅਸੀਂ ਪੰਜਾਬ ਦੇ ਨਾਗਰਿਕ ਹਾਂ। ਸਾਨੂੰ ਪੋਲੀਟੀਸ਼ੀਅਨ ਜਾਂ ਕੀ ਹੈ, ਸਾਨੂੰ ਉਸ ਨਾਲ ਮਤਲਬ ਨਹੀਂ ਹੈ, ਸਾਨੂੰ ਮਤਲਬ ਹੈ ਇਨਸਾਫ ਨਾਲ। ਅਸੀਂ ਇੱਕ ਔਰਤ ਆ ਔਰ ਮੈਂ ਤੁਹਾਨੂੰ ਦੱਸਾਂ, ਜਦੋਂ ਔਰਤ ਦੁਰਗਾ ਚੰਡੀ, ਮੈਂ ਆਪਣੇ ਫੈਮਿਲੀ ਲਈ ਦੁਰਗਾ ਤੇ ਚੰਡੀ ਬਣੀ ਆ, ਤੇ ਤਾਂ ਅੱਜ ਅੱਸੀ ਦਿਨ ਹੋ ਗਏ, ਇਹ ਪੰਜ ਜਿਹੜੇ ਸਾਲੇ ਗੁੰਡੇ ਖਾਕੀ ਆਤੰਕਵਾਦੀ ਅਜੇ ਤੱਕ ਫੜੇ ਨਹੀਂ ਗਏ। ਠੀਕ ਹੈ, ਅਜੇ ਤੱਕ ਮੈਂ ਹਰ ਰੋਜ਼ ਆਪਣਾ ਆਫਿਸ ਛੱਡ ਕੇ ਬੱਚਾ ਮੈਂ ਘਰੋਂ ਬਾਹਰ ਨਹੀਂ ਨਿਕਲਣ ਦਿੰਦੀ ਆਪਣਾ, ਕਿ ਕੱਲ ਮੇਰੇ ਬੱਚੇ ਨੂੰ ਨਾ ਮਾਰ ਦੇ। ਇੱਥੇ ਤੁਸੀਂ ਬੱਚੇ ਮਰ ਗਏ, ਕਿਸੇ ਦਾ ਦੋ ਲੱਖ ਰੁਪਏ ਕੰਪਨਸੇਸ਼ਨ ਲਈ ਅਸੀਂ ਬੈਠੇ ਹਾਂ ਇੱਥੇ।
ਦੇਖ ਕੇ ਰੋਣਾ ਆਉਂਦਾ ਸੀਗਾ ਸਿਸਟਮ ਤੇ ਕਿ punjab sarkar ਜਾਂ ਇੱਥੋਂ ਦਾ ਪ੍ਰਸ਼ਾਸਨ ਕੀ ਕਰ ਰਿਹਾ। ਇੱਥੇ ਇੰਨੇ ਟਿੱਪਰ ਚੱਲ ਰਹੇ ਨੇ, ਨਜਾਇਜ਼ ਟਿੱਪਰ ਚੱਲ ਰਹੇ ਨੇ, ਛੋਟੇ ਛੋਟੇ ਬੱਚੇ ਚਲਾਉਂਦੇ ਨੇ ਟਿੱਪਰ। ਆਹ ਹਾਦਸਾ ਅੱਜ ਨਹੀਂ ਹੋਇਆ, ਪਹਿਲਾਂ ਵੀ ਇੱਥੇ ਕਈ ਹਾਦਸੇ ਹੋਏ ਨੇ।
ਸੀਐਮ ਸਾਹਿਬ ਆਏ ਨੇ, ਉਹ ਤਾਂ ਕਹਿੰਦੇ ਆਮ ਆਦਮੀ ਪਾਰਟੀ ਇਹ ਲੋਕਾਂ ਦੀ ਸਰਕਾਰ ਹੈ। ਹਾਂਜੀ, ਆ ਲੋਕ ਤਾਂ ਇੱਥੇ ਬੈਠੇ ਨੇ ਆਮ। ਅਸੀਂ ਕਿਉਂ ਆਮ ਹੋ ਗਏ ਜੀ? ਅਸੀਂ ਤਾਂ ਖਾਸ ਹੈ, ਅਸੀਂ ਇਨਸਾਫ ਮੰਗ ਰਹੇ ਹਾਂ। ਇਹ ਬਣਾਇਆ ਸੀਐਮ ਬਾਬਾ ਭਗਵੰਤ ਮਾਨ ਨੂੰ ਆਮ ਆਦਮੀ ਪਾਰਟੀ ਦਾ।
ਮੈਂ ਤੁਹਾਨੂੰ ਦੱਸ ਰਹੀ ਹਾਂ, ਚੁਰਾਸੀ ਵਿੱਚ ਜਿੱਦਾਂ ਘਰ ਦੇ ਬੱਚੇ ਚੱਕ ਚੱਕ ਕੇ ਮਾਰੇ ਸੀ, ਇਹ ਉਹ ਹਾਲ ਹੋ ਗਿਆ। ਬੱਚਿਆਂ ਨੂੰ ਚੱਕ ਕੇ ਐਨਕਾਊਂਟਰ ਹੋ ਰਹੇ ਨੇ, ਕਿਸੇ ਨੂੰ ਇਲੈਕਟ੍ਰਿਕ ਸ਼ੌਕ ਦੇ ਰਹੇ ਨੇ। ਬੱਚੇ ਤੁਹਾਨੂੰ ਕਹਿ ਰਹੇ ਨੇ ਕਿ ਤੁਹਾਡੇ ਦੋ ਬੱਚੇ ਇਕੱਠੇ ਗੱਡੀ 'ਚ ਕਿਉਂ ਗਏ ਸੀ? ਹੁਣ ਸਰਕਾਰ ਸਾਨੂੰ ਦੱਸੇ ਕਿ ਅਸੀਂ ਬੱਚਿਆਂ ਨੂੰ ਕਿੱਦਾਂ ਭੇਜਣਾ ਹੈ, ਕਿਉਂਕਿ ਉਹਨਾਂ ਨੇ ਇਲੀਗਲ ਕੰਮ ਕਰਨਾ ਹੈ।
ਕਿਉਂਕਿ ਇਹਨਾਂ ਦੇ ਘਰਾਂ ਨੂੰ ਨਹੀਂ ਸੇਕ ਲੱਗਦਾ। ਜਦੋਂ ਸੇਕ ਇਹਨਾਂ ਦੇ ਘਰਾਂ ਨੂੰ ਲੱਗੂਗਾ ਤਾਂ ਇਨਸਾਫ ਮਿਲੂਗਾ ਆਪਾਂ ਨੂੰ। ਜਦੋਂ ਇਹਨਾਂ ਦੇ ਬੱਚੇ ਨੂੰ ਦੁੱਖ ਲੱਗੂਗਾ, ਫੇਰ ਪਤਾ ਲੱਗੂਗਾ। ਜਦੋਂ ਭਗਵੰਤ ਮਾਨ ਨੇ ਬੱਚੇ ਨੂੰ ਦੁੱਖ ਲੱਗਿਆ, ਫੇਰ ਪਤਾ ਲੱਗੂਗਾ ਮਾਵਾਂ ਦਾ ਦੁੱਖ ਕੀ ਹੁੰਦਾ।
ਕੱਲ ਵੀ ਡੀਸੀ ਸਾਹਿਬ ਨੇ ਤਿੰਨ ਚਾਰ ਘੰਟੇ ਖਰਾਬ ਕਰੇ, ਲੇਕਿਨ ਕੋਈ ਉਸ ਦਾ ਹੱਲ ਨਹੀਂ ਕੱਢਿਆ, ਸੋਲੂਸ਼ਨ ਨਹੀਂ ਕੱਢਿਆ। ਅੱਜ ਸੀਐਮ ਸਾਹਿਬ ਕੋਲ ਗਏ ਨੇ, ਦਾਅਵਾ ਕਰਦੀਆਂ ਨੇ ਕੋਈ ਸੋਲੂਸ਼ਨ ਕੱਢ ਕੇ ਭੇਜ ਦੋ।
ਤੁਹਾਨੂੰ ਸੀਐਮ ਮਾਨ ਨੂੰ ਮੈਨੂੰ ਇਕੱਤੀ ਤਰੀਕ ਨੂੰ ਬੁਲਾਇਆ ਸੀ, ਉਦੋਂ ਇੱਕ ਦਿਨ ਪਹਿਲੇ ਨੱਚਦੇ ਪਏ ਸੀ ਆਪਣੀ ਬੇਟੀ ਦੇ ਬਰਥਡੇ 'ਚ, ਕਹਿੰਦੇ ਸੀ ਪੰਜਾਬ ਦੀ ਬੇਟੀਆਂ ਦੇ ਅੱਖਾਂ 'ਚ ਆਂਸੂ ਨਹੀਂ ਆਉਣ ਦੇਣਗੇ। ਸਭ ਤੋਂ ਪਹਿਲੇ ਜਿਹੜੇ ਪਰਿਵਾਰ ਦੇ ਛੋਟੇ ਬੱਚੇ ਗਏ, ਉਹ ਮਾਵਾਂ ਨੂੰ ਇੱਕੋ ਚੀਜ਼ ਮੈਂ ਕਹੂੰਗੀ, ਤੁਸੀਂ ਜਦ ਤੱਕ ਦੁਰਗਾ ਔਰ ਚੰਡੀ ਨਹੀਂ ਬਣੋਗੇ, ਤੁਹਾਨੂੰ ਇਨਸਾਫ ਨਹੀਂ ਮਿਲੇਗਾ। ਅੱਸੀ ਦਿਨ ਕਰਨਲ ਬਾਠ ਤੇ ਮੇਰੇ ਬੇਟੇ ਨੂੰ ਕੁੱਟਣ ਤੋਂ ਅੱਜ ਨੱਬੇ ਦਿਨ ਹੋ ਗਏ। ਅੱਜ ਤੱਕ ਪੁਲਿਸ ਪ੍ਰਸ਼ਾਸਨ ਨੇ ਚਾਰ ਆਤੰਕਵਾਦੀ ਗੁੰਡੇ ਨਹੀਂ ਫੜ ਪਾਏ ਹੋ। ਤੁਸੀਂ ਸੋਚੋ, ਜਿਹੜੇ ਆਪਣੇ ਪੁਲਿਸ ਵਾਲੇ ਜਿਨ੍ਹਾਂ ਨੂੰ ਛੁਪਾ ਰਹੇ ਨੇ ਤੇ ਬਾਹਰ ਬਾਹਰ ਪੋਲੀਟੀਕਲ ਪ੍ਰੈਸ਼ਰ, ਮਤਲਬ ਚਿੱਠੀਆਂ, ਮੈਂ ਹਰ ਰੋਜ਼ ਚਿੱਠੀ ਲਿਖਦੀ ਹਾਂ, ਸਾਨੂੰ ਪਤਾ ਹੈ ਉਹ ਪਟਿਆਲੇ ਘੁੰਮ ਰਹੇ ਨੇ, ਸਾਹਮਣੇ ਘੁੰਮ ਰਹੇ ਨੇ, ਮਗਰ ਕਹਿੰਦੇ ਅਸੀਂ ਅਰੈਸਟ ਨਹੀਂ ਕਰ ਸਕਦੇ। ਤੇ ਤੁਹਾਨੂੰ ਲੱਗਦਾ ਹੈ ਤੁਹਾਨੂੰ ਚੰਡੀ ਬਣੇ ਬਗੈਰ ਤੁਹਾਨੂੰ ਇਨਸਾਫ ਮਿਲੇਗਾ? ਨਹੀਂ। ਅੱਜ ਉਹ ਬੱਚੇ ਜਿਹੜੇ ਗਏ ਨਾ, ਉਹਨਾਂ ਨੂੰ ਇਨਸਾਫ ਦਿਲਾਉਣ ਲਈ ਤੁਹਾਨੂੰ ਚੰਡੀ ਬਣਨਾ ਪਏਗਾ, ਕਿਉਂਕਿ ਅਗਰ ਤੁਸੀਂ ਚੰਡੀ ਦੁਰਗਾ ਪੰਜਾਬ ਦੀ ਔਰਤਾਂ ਨਹੀਂ ਬਣੀਆਂ ਤੇ ਪੰਜਾਬ ਦਾ ਹਰ ਘਰ ਦਾ ਹਰ ਬੱਚਾ ਮਰ ਜਾਏ। ਇਹ ਮੈਂ ਤੁਹਾਨੂੰ ਦੱਸ ਰਹੀ ਹਾਂ, ਚੁਰਾਸੀ ਵਿੱਚ ਜਿੱਦਾਂ ਘਰ ਦੇ ਬੱਚੇ ਚੱਕ ਚੱਕ ਕੇ ਮਾਰੇ ਸੀ, ਇਹ ਉਹ ਹਾਲ ਹੋ ਗਿਆ। ਬੱਚਿਆਂ ਨੂੰ ਚੱਕ ਕੇ ਐਨਕਾਊਂਟਰ ਹੋ ਰਹੇ ਨੇ, ਕਿਸੇ ਨੂੰ ਇਲੈਕਟ੍ਰਿਕ ਸ਼ੌਕ ਦੇ ਰਹੇ ਨੇ। ਬੱਚੇ ਤੁਹਾਨੂੰ ਕਹਿ ਰਹੇ ਨੇ ਕਿ ਤੁਹਾਡੇ ਦੋ ਬੱਚੇ ਇਕੱਠੇ ਗੱਡੀ 'ਚ ਕਿਉਂ ਗਏ ਸੀ? ਹੁਣ ਸਰਕਾਰ ਸਾਨੂੰ ਦੱਸੇ ਕਿ ਅਸੀਂ ਬੱਚਿਆਂ ਨੂੰ ਕਿੱਦਾਂ ਭੇਜਣਾ ਹੈ, ਕਿਉਂਕਿ ਉਹਨਾਂ ਨੇ ਇਲੀਗਲ ਕੰਮ ਕਰਨਾ ਹੈ, ਉਹਨਾਂ ਨੇ ਇਲੀਗਲ ਗੱਡੀਆਂ ਚਲਾਉਣੀਆਂ ਤੇ ਉਹਨਾਂ ਦੀ ਵਜ੍ਹਾ ਨਾਲ ਅਸੀਂ ਆਪਣੇ ਬੱਚੇ ਸਕੂਲ ਭੇਜਣ ਤੋਂ ਪਹਿਲੇ ਅਸੀਂ ਸੋਚਾਂਗੇ ਪਹਿਲੇ ਇੱਕ ਬੱਚਾ ਭੇਜੀਏ, ਫਿਰ ਦੂਜਾ ਬੱਚਾ ਭੇਜੀਏ। ਤੁਹਾਨੂੰ ਸੀਐਮ ਮਾਨ ਨੂੰ ਮੈਨੂੰ ਇਕੱਤੀ ਤਰੀਕ ਨੂੰ ਬੁਲਾਇਆ ਸੀ, ਉਦੋਂ ਇੱਕ ਦਿਨ ਪਹਿਲੇ ਨੱਚਦੇ ਪਏ ਸੀ ਆਪਣੀ ਬੇਟੀ ਦੇ ਬਰਥਡੇ 'ਚ, ਕਹਿੰਦੇ ਸੀ ਪੰਜਾਬ ਦੀ ਬੇਟੀਆਂ ਦੇ ਅੱਖਾਂ 'ਚ ਆਂਸੂ ਨਹੀਂ ਆਉਣ ਦੇਣਗੇ। ਭਗਵੰਤ ਮਾਨ ਤੂੰ ਕਿੱਥੇ ਹੈ? ਜਿੱਥੇ ਤੇ ਮਾਵਾਂ ਰੋ ਰਹੀਆਂ, ਤੂੰ ਇੱਥੇ ਪਟਿਆਲੇ ਆ ਕੇ ਤੂੰ ਮਾਵਾਂ ਦੇ ਬੱਚੇ ਮਾਰ ਦਿੱਤੇ। ਤੂੰ ਆਪ you have to punjab sarkar ਨੂੰ ਆਪਾਂ ਚੁਣੌਤੀ ਦੇ ਰਹੇ ਹਾਂ, ਪੰਜਾਬ ਦੀ ਸਾਰੀ ਔਰਤਾਂ ਜਦੋਂ ਅਸੀਂ ਦੁਰਗਾ ਚੰਡੀ ਬਣ ਗਏ ਤੇ ਤੁਹਾਡੇ ਜਿਹੇ ਜਿਹੇ ਕਿਸੇ ਨੂੰ ਟਿਕਣ ਨਹੀਂ ਦੇਵਾਂਗੇ। ਅਸੀਂ ਆਪੇ ਪੰਜਾਬ ਨੂੰ ਚਲਾ ਲਾਵਾਂਗੇ, ਸਾਨੂੰ ਕੋਈ ਪੋਲਿਟਿਕਸ ਨਹੀਂ ਚਾਹੀਦੀ, ਅਸੀਂ ਆਪੇ ਪੰਜਾਬ ਚਲਾਉਣ ਜੋਗੇ ਹੈਗੇ ਹਾਂ।
ਔਰ ਅਗਰ ਇਹ ਮਾਵਾਂ ਨੂੰ ਇਨਸਾਫ ਨਹੀਂ ਮਿਲਿਆ, I will stand with them. ਜਦ ਤੱਕ ਇਹ ਲੜਨਗੇ, ਮੈਂ ਨਾਲ ਇਹਨਾਂ ਦੇ ਖੜੀ ਹਾਂ। ਜਿੱਥੇ ਕਹਿਣਗੇ, ਮੈਂ ਨਾਲ ਖੜੀ ਹਾਂ। ਮੈਨੂੰ ਇੱਕ ਆਵਾਜ਼ ਤੇ ਮੈਂ ਤੁਹਾਡੇ ਦੂਰ, ਮੈਂ ਅੱਧੇ ਘੰਟੇ ਦੀ ਦੂਰੀ 'ਚ ਹਾਂ। ਮੈਂ ਆਪਣੀ ਲੜਾਈ ਵੀ ਅਜੇ ਲੜ ਰਹੀ ਹਾਂ, ਮੇਰੀ ਲੜਾਈ ਮੁੱਕੀ ਨਹੀਂ ਹੈ, ਉਹ ਵੀ ਇਨਸਾਫ ਦੇ ਲਈ ਹੈ। ਉਦਾਂ ਹੀ ਤੁਹਾਡੇ ਇਨਸਾਫ ਲਈ ਮੈਂ ਤੁਹਾਡੇ ਨਾਲ ਖੜੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੈਠੇ ਆ। ਮੈਂ ਇੱਥੇ ਬੈਠੀ, ਮੈਂ ਧਰਨਾ ਖਰਾਬ ਕਰਨ ਲਈ ਨਹੀਂ ਬੋਲੀ ਸੀ। ਨਹੀਂ, ਮੈਂ ਆਪਣੇ ਵੱਲੋਂ ਕਲੈਰੀਫਿਕੇਸ਼ਨ ਦੇਣਾ ਚਾਹੁੰਦੀ ਹਾਂ ਤੁਹਾਨੂੰ। ਮੈਂ ਵੀ ਇੱਕ ਮਾਂ ਆ, ਮੇਰੇ ਵੀ ਬੱਚੇ ਨੇ। ਅਸੀਂ ਕੈਂਡਲ ਮਾਰਚ ਦੇ ਵਿੱਚ ਵੱਧ ਤੋਂ ਵੱਧ ਲੇਡੀਜ਼ ਇਕੱਠੀਆਂ ਕਰਕੇ ਲੈ ਕੇ ਆਏ ਕਿ ਮਾਵਾਂ ਨੂੰ ਜਗਾਓ। ਸਾਡੇ ਬੱਚੇ ਵੀ ਪੜ੍ਹਦੇ ਨੇ, ਅਸੀਂ ਵੀ ਉਹਨਾਂ ਨੂੰ ਆਪਣੇ ਹੱਥੀਂ ਤਿਆਰ ਕਰਕੇ ਭੇਜਦੇ ਹਾਂ। ਵੇਟ ਕਰਦੇ ਆ ਦੁਪਹਿਰ ਨੂੰ ਕਿ ਬੱਚੇ ਪੰਜ ਮਿੰਟ ਵੀ ਲੇਟ ਹੋ ਜਾਣ ਤਾਂ ਸਾਡੀ ਜਾਨ ਨਿਕਲ ਜਾਂਦੀ ਹੈ ਕਿ ਬੱਚੇ ਕਿੱਥੇ ਗਏ। ਹਾਂਜੀ, ਇਹ ਕਹਿੰਦੇ ਨੇ ਕਿ ਤੂੜੀ ਵਾਂਗੂ ਭਰੇ ਹੋਏ ਨੇ ਬੱਚੇ। ਕੱਲ ਡੀਸੀ ਸਾਹਿਬ ਆਏ, ਅੰਦਰ ਲੈ ਗਏ ਪੇਰੈਂਟਸ ਨੂੰ। ਸਾਨੂੰ ਕੋਈ ਦੁੱਖ ਨਹੀਂ ਹੈਗਾ, ਬੈਠੋ, ਗੱਲਬਾਤ ਕਰੋ, ਲੇਕਿਨ ਸੋਲੂਸ਼ਨ ਤਾਂ ਕੱਢ ਦੋ, ਇਨਸਾਫ ਤਾਂ ਦੇ ਦਿਓ। ਜਿਹੜੇ ਬੱਚਿਆਂ ਦੇ ਕਾਤਲ ਨੇ, ਉਹਨਾਂ ਨੂੰ ਫੜਨ ਵਿੱਚ ਤੁਹਾਡਾ ਪੂਰਾ ਯੋਗਦਾਨ ਹੈ, ਕਿਉਂ ਨਹੀਂ ਫੜਦੇ ਤੁਸੀਂ ਬਈ? ਅੱਜ ਤੁਸੀਂ ਸੀਐਮ ਸਾਹਿਬ ਆਏ ਨੇ, ਉਹ ਤਾਂ ਕਹਿੰਦੇ ਆਮ ਆਦਮੀ ਪਾਰਟੀ, ਇਹ ਲੋਕਾਂ ਦੀ ਸਰਕਾਰ ਹੈ। ਹਾਂਜੀ, ਆ ਲੋਕ ਤਾਂ ਇੱਥੇ ਬੈਠੇ ਨੇ ਆਮ। ਅਸੀਂ ਕਿਉਂ ਆਮ ਹੋ ਗਏ ਜੀ? ਅਸੀਂ ਤਾਂ ਖਾਸ ਹੈ, ਅਸੀਂ ਇਨਸਾਫ ਮੰਗ ਰਹੇ ਹਾਂ। ਇਹ ਬਣਾਇਆ ਸੀਐਮ ਆਪਾਂ ਭਗਵੰਤ ਮਾਨ ਨੂੰ ਆਮ ਆਦਮੀ ਪਾਰਟੀ ਦਾ। ਮੈਨੂੰ ਦੁੱਖ ਇਸ ਗੱਲ ਦਾ ਆ ਰਿਹਾ ਹੈ, ਸਾਰੀ ਲੇਡੀਜ਼ ਬੈਠੀਆਂ ਨੇ, ਹੱਥ ਖੜਾ ਕਰਕੇ ਕਹਿ ਦੋ ਜੇ ਨਹੀਂ ਦੁੱਖ ਹੈਗਾ ਤੁਹਾਨੂੰ ਇਸ ਗੱਲ ਦਾ। ਕੱਲ ਵੀ ਡੀਸੀ ਸਾਹਿਬ ਨੇ ਤਿੰਨ ਚਾਰ ਘੰਟੇ ਖਰਾਬ ਕਰੇ, ਲੇਕਿਨ ਕੋਈ ਉਸ ਦਾ ਹੱਲ ਨਹੀਂ ਕੱਢਿਆ, ਸੋਲੂਸ਼ਨ ਨਹੀਂ ਕੱਢਿਆ। ਅੱਜ ਸੀਐਮ ਸਾਹਿਬ ਕੋਲ ਗਏ ਨੇ, ਦਾਅਵਾ ਕਰਦੀਆਂ ਨੇ ਕੋਈ ਸੋਲੂਸ਼ਨ ਕੱਢ ਕੇ ਭੇਜ ਦੇਣ। ਇੱਥੇ ਆਉਂਦੇ, ਆਪਣੇ ਭੈਣ ਭਰਾਵਾਂ ਦੇ ਵਿੱਚ ਬੈਠਦੇ, ਆਮ ਆਦਮੀ ਦੀ ਸਰਕਾਰ ਹੈ, ਆਮ ਆਦਮੀ ਦੇ ਵਿੱਚ ਬੈਠਦੇ, ਆ ਕੇ ਸਾਨੂੰ ਹੌਸਲਾ ਦਿੰਦੇ ਵੀ ਤੁਸੀਂ ਬੈਠੋ, ਤੁਹਾਡੇ ਬੈਠਦੇ ਬੈਠਦੇ ਮੈਂ ਵੀ ਨਾਲ ਬੈਠ ਕੇ ਹੁਣੇ ਹੀ ਬੰਦਾ ਤੁਹਾਡੇ ਸਾਹਮਣੇ ਪੇਸ਼ ਕਰਦੇ ਆ। ਸਵਾਦ ਆ ਜਾਂਦਾ ਗੱਲ ਦਾ। ਦੱਸੋ, ਗਲਤ ਕਿਹਾ?
ਸਹੀ ਕਿਹਾ ਜੀ, ਸਹੀ ਕਿਹਾ।
ਇਹ ਧਰਨਾ ਖਰਾਬ ਕਰਨ ਵਾਲੀ ਗੱਲ ਹੈ? ਔਰ ਬੱਚਿਆਂ ਦੇ ਮਾਪੇ ਵਿਚਾਰੇ ਇੱਕ ਮਹੀਨੇ ਤੋਂ ਵਿਲਕ ਰਹੇ ਨੇ, ਉਹਨਾਂ ਦਾ ਦੁੱਖ ਦੇਖਿਆ ਨਹੀਂ ਜਾਂਦਾ, ਉਹ ਘਰਾਂ ਵਿੱਚ ਨਹੀਂ ਵੜ ਰਹੇ, ਘਰਾਂ ਦੇ ਕੋਨੇ-ਕੋਨੇ ਵਿੱਚੋਂ ਬੱਚੇ ਆਵਾਜ਼ਾਂ ਮਾਰ ਰਹੇ ਨੇ ਆਪਣੇ ਮਾਪੇ ਨੂੰ ਕਿ ਤੁਸੀਂ ਬੱਚਿਆਂ ਵਾਲੇ ਨਹੀਂ ਹੋ। ਭਗਵੰਤ ਮਾਨ ਤੇ ਪਾਰਟੀਆਂ ਕਰਦੇ ਫਿਰਦੇ ਨੇ, ਖੁਸ਼ੀ ਦੀ ਪਾਰਟੀ ਕਰੀ ਨਾ ਜੀ, ਅਸੀਂ ਕਾਹਦੀ ਪਾਰਟੀ ਕਰੀਏ? ਕਿਆ ਅਸੀਂ ਧਰਨੇ ਵਿੱਚ ਇਨਸਾਫ ਦੀ ਮੰਗ ਨਹੀਂ ਕਰ ਸਕਦੇ? ਮੈਂ ਖੁਦ ਇੱਥੇ ਸਾਢੇ ਅੱਠ ਪੌਣੇ ਨੌ ਵਜੇ ਦੀ ਧਰਨੇ ਦੇ ਵਿੱਚ ਉੱਥੇ ਤਹਿਸੀਲ ਰੋਡ ਤੇ ਆ ਗਈ ਸੀ। ਕਿਉਂ ਆਈ ਮੈਂ? ਮੈਂ ਧਰਨਾ ਖਰਾਬ ਕਰਨ ਆਈ ਸੀ? ਨਹੀਂ, ਮੈਂ ਧਰਨੇ ਦੇ ਨਾਲ ਚੱਲਣ ਵਾਸਤੇ ਆਈ ਹਾਂ। ਹੋਰ ਮੈਂ ਜਿਹੜੀਆਂ ਸਾਡੀਆਂ ਮਹਿਲਾ ਮੰਡਲੀਆਂ ਨੇ, ਉਹਨਾਂ ਨੂੰ ਰਿਕੁਐਸਟ ਕਰਕੇ ਆਈ ਕੱਲ ਕਿ ਨਹੀਂ, ਇਹ ਬੱਚੇ ਸਾਂਝੇ ਨੇ, ਸਾਡੇ ਆਪਣੇ ਨੇ।
ਇਸ ਕਰਕੇ ਇਹ ਨਾ ਕਹੋ ਕਿ ਮੇਨਕਾ ਧਰਨਾ ਖਰਾਬ ਕਰ ਰਹੀ ਹੈ। ਮੇਨਕਾ ਕਹਿ ਰਹੀ ਹੈ ਇਨਸਾਫ ਦਿਓ। ਸੀਐਮ ਸਾਹਿਬ ਆਏ ਨੇ, ਪਹਿਲਾਂ ਪਾਤੜਾਂ ਤੋਂ ਮੁੜ ਗਏ, ਨਾਭੇ ਤੋਂ ਮੁੜ ਗਏ। ਉਹ ਸ਼ਰਮ ਕਰ ਲਓ, ਅੱਜ ਤਾਂ ਸਮਾਣੇ ਵਿੱਚ ਆਏ ਹੋਏ ਹੋ। ਸਮਾਣੇ ਵਿੱਚ ਆ ਕੇ ਵੀ ਤੁਸੀਂ ਗੈਸਟ ਹਾਊਸ ਵਿੱਚ ਆ ਜਾਓ ਜੀ। ਜੇ ਸਾਰਾ ਧਰਨਾ ਉੱਧਰ ਨੂੰ ਤੁਰ ਪਿਆ ਨਾ, ਸੀਐਮ ਸਾਹਿਬ ਨੇ ਹੈਲੀਕਾਪਟਰ ਮੰਗਾ ਲੈਣਾ, ਭੱਜ ਜਾਣਗੇ ਫਟਾਫਟ। ਕਿਉਂ? ਇਨਸਾਫ ਨਹੀਂ ਮਿਲਿਆ। ਸਵਾਦ ਆ ਜਾਏਗਾ। ਮੇਰੇ ਤਾਂ ਹੱਥ ਜੋੜ ਕੇ ਬੇਨਤੀ ਹੈ ਕਿ ਇਨਸਾਫ ਮਿਲੇ, ਇਨਸਾਫ ਮਿਲਣਾ ਚਾਹੀਦਾ ਹੈ। ਕਾਤਲਾਂ ਨੂੰ ਕਿਉਂ ਨਹੀਂ ਅੰਦਰ ਕਰਦੇ ਹੈ? ਕਦੇ ਡੀਸੀ ਸਾਹਿਬ ਨੇ ਬੁਲਾ ਲਿਆ, ਕਦੇ ਐਸਐਚਓ ਸਾਹਿਬ ਨੇ ਬੁਲਾ ਲਿਆ, ਕਦੇ ਐਸਐਸਪੀ ਸਾਹਿਬ ਨੇ ਬੁਲਾ ਲਿਆ, ਅੱਜ ਸੀਐਮ ਸਾਹਿਬ ਨੇ ਬੁਲਾ ਲਿਆ। ਕਰਨਲ ਸਾਹਿਬ ਵੀ ਬੋਲ ਕੇ ਗਏ ਨੇ। ਇਨਸਾਫ ਦੀ ਮੰਗ ਕਰ ਰਹੇ ਹਾਂ ਆਪਾਂ ਸਾਰੇ। ਸਵੇਰ ਦੇ ਬੈਠੇ ਤਪਦੀ ਧੁੱਪ ਦੇ ਵਿੱਚ ਕਾਹਦੇ ਵਾਸਤੇ ਬੈਠੇ ਆ? ਜਾਣ ਨੂੰ ਮੈਂ ਵੀ ਹੁਣੀ ਭੱਜ ਜਾਂਦੀ ਆਪਣੀ। ਬੱਚਿਆਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਜਿੰਨੀ ਇੱਥੇ ਪਬਲਿਕ ਬੈਠੀ ਹੈ, ਕਰਮ ਨਾਲ ਆਵਾਜ਼ ਵੀ ਉਨੀ ਆਣੀ ਚਾਹੀਦੀ ਹੈ ਬੱਚਿਆਂ ਦੇ ਲਈ।
ਸ਼ਰਾਬੀ ਮੁਰਦਾਬਾਦ!
ਬੱਚਿਆਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਹਰ ਮਾਂ ਦੀ ਹੈ ਇੱਕੋ ਪੁਕਾਰ, ਬੱਚਿਆਂ ਨੂੰ ਦਿਓ ਇਨਸਾਫ। ਹਰ ਮਾਂ ਦੀ ਹੈ ਇੱਕੋ ਪੁਕਾਰ, ਬੱਚਿਆਂ ਨੂੰ ਦਿਓ ਇਨਸਾਫ। ਇਹ ਮਾਵਾਂ ਦਾ
ਜੋ ਦੁੱਖਾਂ ਦਾ ਪਹਾੜ ਮੇਰੇ ਸਮਾਣੇ ਦੇ ਭਰਾਵਾਂ ਦੇ ਭੈਣਾਂ ਦੇ ਵਾਪਰਿਆ, ਪਰਮਾਤਮਾ ਕਰੇ ਕਿਤੇ ਇਹੀ ਜਿਹੀ ਬਿਪਤਾ ਕਿਸੇ ਪਰਿਵਾਰ ਤੇ ਨਾ ਪਵੇ। ਬੱਚੇ ਜੋ ਰੱਬ ਦਾ ਰੂਪ ਸੀਗੇ, ਮੈਂ ਸੰਸਕਾਰ ਤੇ ਵੀ ਆਇਆ ਸੀ, ਹਸਪੀਟਲ ਵੀ ਗਿਆ ਸੀ ਪਟਿਆਲੇ, ਉੱਥੇ ਗਿਆ, ਛੋਟਾ ਜਿਹਾ ਬੱਚਾ, ਮੂੰਹ 'ਚ ਉਹਦੇ ਪਾਈਪ, ਇੰਨਾ ਇੰਨਾ ਕੁ ਜਵਾਕ ਸੀਗਾ, ਉਸ ਤੋਂ ਜ਼ਿਆਦਾ ਪੱਟੀਆਂ ਕੀਤੀਆਂ ਹੋਈਆਂ ਸੀ ਉਹਦੇ ਸਰੀਰ ਤੇ। ਕ੍ਰਿਸ਼ਨਾ ਜਿੰਨਾ ਬੱਚਾ ਸੀ ਉਸ ਤੋਂ ਜ਼ਿਆਦਾ ਪੱਟੀਆਂ ਕੀਤੀਆਂ ਹੋਈਆਂ ਸੀ। ਦੇਖ ਕੇ ਰੋਣਾ ਆਉਂਦਾ ਸੀਗਾ ਸਿਸਟਮ ਤੇ ਕਿ punjab sarkar ਜਾਂ ਇੱਥੋਂ ਦਾ ਪ੍ਰਸ਼ਾਸਨ ਕੀ ਕਰ ਰਿਹਾ। ਇੱਥੇ ਇੰਨੇ ਟਿੱਪਰ ਚੱਲ ਰਹੇ ਨੇ, ਨਜਾਇਜ਼ ਟਿੱਪਰ ਚੱਲ ਰਹੇ ਨੇ, ਛੋਟੇ ਛੋਟੇ ਬੱਚੇ ਚਲਾਉਂਦੇ ਨੇ ਟਿੱਪਰ। ਆਹ ਹਾਦਸਾ ਅੱਜ ਨਹੀਂ ਹੋਇਆ, ਪਹਿਲਾਂ ਵੀ ਇੱਥੇ ਕਈ ਹਾਦਸੇ ਹੋਏ ਨੇ। ਆਹ ਇਹ ਹੁੰਦਾ ਜਦੋਂ ਕਿਸੇ ਨਾਲ ਹਾਦਸਾ ਵਾਪਰ ਜਾਂਦਾ ਹੈ, ਮੀਡੀਆ ਵਾਲੇ ਸਾਥ ਦਿੰਦੇ ਨੇ, ਜਨਤਾ ਸਾਥ ਦਿੰਦੀ ਹੈ, ਲੇਕਿਨ ਸਰਕਾਰਾਂ ਸੁੱਤੀਆਂ ਪਈਆਂ, ਉੱਠਦੀਆਂ ਨਹੀਂ ਹੈਗੀਆਂ, ਕਿਉਂਕਿ ਇਹਨਾਂ ਦੇ ਘਰਾਂ ਨੂੰ ਨਹੀਂ ਸੇਕ ਲੱਗਦਾ। ਜਦੋਂ ਸੇਕ ਇਹਨਾਂ ਦੇ ਘਰਾਂ ਨੂੰ ਲੱਗੂਗਾ ਤਾਂ ਇਨਸਾਫ ਮਿਲੂਗਾ ਆਪਾਂ ਨੂੰ। ਜਦੋਂ ਇਹਨਾਂ ਦੇ ਬੱਚੇ ਨੂੰ ਦੁੱਖ ਲੱਗੂਗਾ ਫੇਰ ਪਤਾ ਲੱਗੂਗਾ। ਜਦੋਂ ਭਗਵੰਤ ਮਾਨ ਨੇ ਬੱਚੇ ਨੂੰ ਦੁੱਖ ਲੱਗਿਆ ਫੇਰ ਪਤਾ ਲੱਗੂਗਾ ਮਾਵਾਂ ਦਾ ਦੁੱਖ ਕੀ ਹੁੰਦਾ। ਕਹਿੰਦੇ ਨੇ ਜਿਸ ਤਨ ਲਾਗੇ ਉਹ ਤਨ ਜਾਣੇ। ਕਿਉਂ ਧਰਨੇ ਲਾਉਣੇ ਪੈਂਦੇ ਨੇ? ਕਿਉਂ ਸਾਨੂੰ ਇੰਨਾ ਤੁਸੀਂ ਦੁਖੀ ਕੀਤਾ ਪੰਜਾਬ ਦੀ ਜਨਤਾ ਨੂੰ? ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ, ਡੀਜੀਪੀ ਪੰਜਾਬ ਨੂੰ, ਕਿਉਂ ਸਾਨੂੰ ਦੁਖੀ ਕੀਤਾ ਹੈ ਜਨਤਾ ਨੂੰ?
ਆ ਗੱਲਾਂ ਇੱਥੇ ਮੈਂ ਕੋਈ ਭਾਰਤੀ ਜਨਤਾ ਪਾਰਟੀ ਦਾ ਨੁਮਾਇੰਦਾ ਹੋਣ ਕਰਕੇ ਨਹੀਂ ਆਇਆ, ਮੈਂ ਆਪਣੇ ਭਰਾਵਾਂ ਦੀ, ਭੈਣ ਭਰਾਵਾਂ ਜਿਹੜੇ ਇੱਥੇ ਇਹਨਾਂ ਦੇ ਬੱਚੇ ਪੂਰੇ ਹੋਏ ਨੇ, ਉਹਨਾਂ ਦੇ ਦੁੱਖ ਸ਼ਾਮਲ ਹੋਣ ਲਈ ਆਇਆ। ਮੇਰੀ ਵਾਈਫ ਆਈ ਹੈ, ਮੇਰੇ ਸਿਸਟਰ ਇਨ ਲਾਅ ਹੈ ਮਿਸਿਸ ਬਾਠ ਆਏ ਨੇ। ਇਹਨਾਂ ਨੇ ਪਹਿਲਾਂ ਆਉਣਾ ਸੀ, ਜਿੱਦਾਂ ਇੱਥੇ ਸੰਸਕਾਰ ਸੀ, ਆ ਦਿੱਲੀ ਗਏ ਹੋਏ ਸੀ, ਤਾਂ ਨਹੀਂ ਆ ਸਕੇ। ਸੋ ਮੇਰਾ ਜਿਹੜੀ ਗਿਆਰਾਂ ਮੈਂਬਰੀ, ਸੋਨੂ ਜੀ, ਜਿਹੜੀ ਗਿਆਰਾਂ ਮੈਂਬਰੀ ਕਮੇਟੀ ਤੁਸੀਂ ਬਣਾਈ ਹੋਈ ਹੈ, ਆਹ ਇਨਸਾਫ ਆਈ ਨਹੀਂ ਮਿਲਣਾ ਆਪਾਂ ਨੂੰ। ਮੈਂ ਤੁਹਾਡੇ ਸਾਹਮਣੇ ਕਹਿ ਕੇ ਜਾ ਰਿਹਾ ਅੱਜ, ਜਿੰਨੇ ਮਰਜ਼ੀ ਮਹੀਨਾ ਹੋ ਗਿਆ ਅੱਜ, ਸੱਤ ਪਿਛਲੇ ਮਹੀਨੇ ਦੀ ਸੱਤ ਤਰੀਕ ਦਾ ਘਟਨਾ ਵਾਪਰੀ ਹੈ, ਅੱਜ ਮਹੀਨਾ ਹੋ ਗਿਆ। ਕਹਿੰਦੇ ਪਤਨਾਲਾ ਉੱਥੇ ਦਾ ਉੱਥੇ। ਅਸ ਗਿਆਰਾਂ ਮੈਂਬਰੀ ਕਮੇਟੀ ਬੈਠ ਕੇ ਜਿੰਨੀ ਸਲਾਹ ਮੈਂ ਦੇ ਸਕਦਾ ਮੇਰੀ ਮੰਨ ਲਿਓ, ਚੰਗੀ ਲੱਗੂਗੀ ਮੰਨ ਲਿਓ, ਨਹੀਂ ਚੰਗੀ ਲੱਗੂ ਨਾ ਮੰਨਿਓ।
ਫੋਰ ਲੇਨ ਆਪਾਂ ਗਡਕਰੀ ਜੀ ਨੂੰ ਮਿਲ ਕੇ ਆਉਣਾ, ਫੋਰ ਲੇਨ ਪਾਤੜਾਂ ਤੋਂ ਪਟਿਆਲਾ ਤੱਕ।
ਮੈਂ ਨਿਤਿਨ ਗਡਕਰੀ ਨੂੰ ਪਿਛਲੇ ਮਹੀਨੇ ਮਿਲਿਆ ਸੀ, ਆਹ ਹਾਦਸਾ ਹੋਣ ਤੋਂ ਪਹਿਲਾਂ ਦਿੱਲੀ ਮਿਲਿਆ ਸੀ ਵੀ ਜਿਹੜੀ ਪਟਿਆਲਾ SAMANA ਪਾਤੜਾਂ ਮੂਨਕ ਰੋਡ ਹੈ, ਇਹਨੂੰ ਫੋਰ ਲੇਨਿੰਗ ਕਰਾਇਆ ਜਾਵੇ, ਕਿਉਂਕਿ ਇੱਥੇ ਹਾਦਸੇ ਬਹੁਤ ਹੁੰਦੇ ਨੇ। ਆਲਰੇਡੀ ਮੈਂ ਚਿੱਠੀ ਦੇ ਕੇ ਆਇਆ ਹਾਂ, ਲੇਕਿਨ punjab sarkar ਇਹਦੀ ਨਿਕੰਮੀ ਸਰਕਾਰ ਹੈ। ਪਟਿਆਲਾ ਨਾਭਾ ਰੋਡ ਫੋਰ ਲੇਨਿੰਗ ਪਾਸ ਕਰਾਈ ਹੋਈ ਹੈ, ਦੋ ਸਾਲ ਹੋ ਗਏ, ਲੇਕਿਨ punjab sarkar ਉਹਦੀ ਡੀਪੀਆਰ ਨਹੀਂ ਭੇਜ ਰਹੀ। ਗਡਕਰੀ ਜੀ ਮੈਨੂੰ ਕਹਿੰਦੇ ਕਹਿੰਦੇ ਢਿੱਲੋਂ ਸਾਹਿਬ, ਤੁਸੀਂ ਆਪਣੇ ਕੰਮ ਦਾ ਕੋਈ ਕਹਿੰਦੇ ਨਹੀਂ, ਮੈਨੂੰ ਲੋਕਾਂ ਦੇ ਪਾਰਟ ਹਲਕੇ ਦੇ ਕੰਮ ਲੈ ਕੇ ਆਉਂਦੇ ਹੋ, ਮੈਨੂੰ ਆਪ ਆਪਣੀ ਪਰਸਨਲ ਕੰਮ ਵੀ ਬਤਾਇਆ ਕਰੋ। ਮੈਂ ਕਿਹਾ ਜੀ, ਮੇਰੇ ਪਰਸਨਲ ਕੰਮ ਲੋਕ ਨੇ, ਅਸੀਂ ਲੋਕ ਲੋਕਾਂ 'ਚ ਹੀ ਰਹਿਣਾ, ਲੋਕਾਂ 'ਚ ਹੀ ਮਰਨਾ। ਸਾਡਾ ਜੀਵਨ ਰਾਜਨੀਤੀ ਕਰ ਰਹੇ ਹਾਂ, ਲੇਕਿਨ ਲੋਕਾਂ ਦੀ ਸੇਵਾ ਕਰਨ ਲਈ ਕਰ ਰਹੇ ਹਾਂ। ਮੇਰੀ ਕੋਈ ਭਾਵਨਾ ਨਹੀਂ ਹੈਗੀ ਕਿ ਇਲੈਕਸ਼ਨਾਂ ਲੜਨੀਆਂ, ਨਹੀਂ ਲੜਨੀਆਂ, ਨਾ ਲੜਾਂਗੇ। ਦੋ ਵਾਰੀ ਟਿਕਟ ਕੱਟੀ ਗਈ, ਤੀਜੀ ਵਾਰੀ ਵੀ ਕੱਟੀ ਜਾਵੇ ਤਾਂ ਵੀ ਕੋਈ ਪਰਵਾਹ ਨਹੀਂ ਹੈਗੀ, ਲੇਕਿਨ ਉਹੀ ਸ਼ਕਤੀ ਨਾਲ, ਉਹੀ ਤਾਕਤ ਨਾਲ ਗੁਰਤੇਜ ਸਿੰਘ ਢਿੱਲੋਂ ਮਰੂਗਾ ਵੀ ਤੁਹਾਡੇ ਲਈ, ਜੀਊਗਾ ਵੀ ਤੁਹਾਡੇ ਲਈ। ਜਿਹੜੀ ਇਹ ਗਿਆਰਾਂ ਮੈਂਬਰੀ ਕਮੇਟੀ ਹੈ, ਕਿਉਂਕਿ ਇੱਕ ਚੀਜ਼ ਹੈ, ਤੁਸੀਂ ਭੋਲੇ ਭਾਲੇ ਲੋਕ ਹੋ, ਮੈਂ ਮੰਨਦਾ, ਪਰਿਵਾਰ ਦੁੱਖਾਂ ਦਾ ਪਹਾੜ ਟੁੱਟਿਆ ਹੋਇਆ ਹੈ, ਲੜਾਈਆਂ ਲੜੀਆਂ ਜਾਂਦੀਆਂ, ਜਿਵੇਂ ਅਸੀਂ ਕਰਨਲ ਸਾਹਿਬ ਦੀ ਲੜਾਈ ਲੜ ਰਹੇ ਹਾਂ। ਮੇਰੇ ਨਾਲ ਬੈਠ ਜਿਓ, ਆਪਾਂ ਸਲਾਹ ਕਰਕੇ ਇਹਨੂੰ ਇੱਕ ਨਵੀਂ ਦਿਸ਼ਾ ਵੱਲ ਲੈ ਕੇ ਜਾਵਾਂਗੇ। ਅੱਗੇ ਤੋਂ ਪਤਾ ਲੱਗ ਜੂ, ਜਿਹੜੇ ਆ ਅਫਸਰ ਇੱਥੇ ਤੁਰੇ ਫਿਰਦੇ ਨੇ ਨਾ, ਇਹਨਾਂ ਨੂੰ ਪਤਾ ਲੱਗ ਜੂ ਕਿ ਲੋਕਾਂ ਦਾ ਇਨਸਾਫ ਕਿਵੇਂ ਕਰੀਦਾ ਹੁੰਦਾ। ਇੱਕ ਚੀਜ਼ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਲਾਸਟ 'ਚ, ਜਿਹੜਾ ਲਾਅ ਐਂਡ ਆਰਡਰ ਹੁੰਦਾ, ਐਸਐਚਓ ਹੁੰਦਾ, ਉੱਪਰ ਐਸਐਸਪੀ ਹੁੰਦਾ, ਉੱਪਰ ਡੀਆਈਜੀ ਹੁੰਦਾ, ਉੱਪਰ ਡੀਜੀਪੀ ਹੁੰਦਾ। ਆਹ ਕੰਮ ਲਾਅ ਐਂਡ ਆਰਡਰ ਠੀਕ ਰੱਖਣਾ ਐਸਐਚਓ ਤੋਂ ਲੈ ਕੇ ਡੀਜੀਪੀ ਤੱਕ ਕੰਮ ਹੁੰਦਾ। ਕਿਸੇ ਨੂੰ ਫੜਨਾ ਵੀ ਤੁਸੀਂ ਸਾਰੇ ਜਾਣਦੇ ਹੋ। ਜਿਹੜਾ ਡੀਸੀ ਹੁੰਦਾ, ਐਸਡੀਐਮ ਹੁੰਦਾ, ਉਹਨੇ ਲਾਅ ਐਂਡ ਆਰਡਰ ਨਹੀਂ ਦੇਖਣਾ ਹੁੰਦਾ, ਉਹਨੇ ਤਾਂ ਹਰਾ ਪੈਨ ਚਲਾਉਣਾ ਹੁੰਦਾ, ਆਰਡਰ ਦੇਣੇ ਹੁੰਦੇ ਨੇ। ਮੇਰੀ ਇੱਕ ਬੇਨਤੀ ਹੈ ਕਿ ਡੀਸੀ ਸਾਹਿਬ ਜਿਹੜੇ ਪਟਿਆਲੇ ਦੇ, ਬਹੁਤ ਵਧੀਆ ਲੇਡੀ ਹੈ ਪ੍ਰੀਤੀ ਯਾਦਵ।
ਇੱਕ ਮਿੰਟ।
ਮੇਰੀ ਬੇਨਤੀ ਹੈ, ਪ੍ਰੀਤੀ ਯਾਦਵ ਬਹੁਤ ਚੰਗੀ ਲੇਡੀ ਹੈ, ਉਹਨਾਂ ਦੀ ਸੁਣਦਾ ਕੋਈ ਨਹੀਂ ਹੈ। ਸਾਡੇ ਕੇਸ 'ਚ ਵੀ ਅਸੀਂ ਦੇਖਿਆ, ਉਹਨਾਂ ਦੇ ਇੰਟਰਵੈਂਸ਼ਨ ਕਰਨ ਤੋਂ ਬਾਅਦ ਫਰਕ ਪਿਆ, ਲੇਕਿਨ ਅਫਸਰ ਉਹਨਾਂ ਦੀ ਸੁਣਦੇ ਨਹੀਂ ਹੈਗੇ। ਉਹਨਾਂ ਦੀ ਇੱਜ਼ਤ, ਉਹਨਾਂ ਨੂੰ ਇੱਜ਼ਤ ਦਿਓ। ਮੇਰੀ ਆਹੀ ਤੁਹਾਡੇ ਨਾਲ ਬੇਨਤੀ ਹੈ, ਜਿੱਥੇ ਤੁਸੀਂ ਕਹੋਗੇ, ਜਿਵੇਂ ਕਹੋਗੇ, ਤੁਹਾਡੇ ਨਾਲ ਅੱਧੀ ਰਾਤ ਵੀ ਖੜੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।